ਇਹ ਜੀ ਇੱਥੇ ਇਸ ਗਲੀ ਦੇ ਵਿੱਚ ਜੋ ਚਿੱਕੜ ਬਹੁਤ ਜ਼ਿਆਦਾ ਹੁੰਦਾ ਸੀ, ਆ ਗਲੀ ਸਾਰੀ ਖਰਾਬ ਸੀਗੀ, ਲਾਂਘਾ ਟਾਪਾ ਔਸਾ- ਔਖਾ ਸੀਗਾ।
ਹਜੇ ਵੀ ਹੁੰਦਾ, ਹਜੇ ਵੀ। ਉਹ ਇੱਕ ਜ਼ੀਰੋ ਕੱਟ।
ਅਤੇ ਨੌਜਵਾਨਾਂ ਨੇ ਜਿਹੜੀ ਆ ਪੁਲੀ ਆ ਉੱਚੀ ਕੀਤੀ ਆ ਕਿ ਜਿਹੜਾ ਬਹੁਤ ਜ਼ਿਆਦਾ ਨ- ਗਾਰਾ ਸੀਗਾ ਥੱਲੇ, ਉਹ ਕੱਢ ਕੇ ਇਹ ਗਲੀ ਦੁਬਾਰਾ ਚਾਲੂ ਕੀਤੀ ਗਈ ਆ। ਇਹਨਾਂ ਦਾ ਧੰਨਵਾਦ ਆ, ਵੈਸੇ ਬਹੁਤ ਵਧੀਆ। ਤੁਹਾਨੂੰ ਗਲੀ ਵੀ ਵਿਖਾਉਣੇ।
ਟੂਟੀ ਕਾਹਤੋਂ ਫਿਰ ਛੱਡੀ ਪਈ ਆ?
ਟੂਟੀ ਤਾਂ ਹੁਣ ਛੱਡਣੀ ਆ, ਘਰਾਂ ਵਿੱਚ ਦੀ ਲੰਘਣਾ ਪੈ ਰਿਹਾ ਵੀ। ਹਾਂ ਜੀ।
ਕੋਈ ਹਾਲ ਆ ਕੋਈ ਹੈਗਾ ਨੰਗ ਤਾਂ?
ਬਹੁਤ ਔਖਾ। ਦੇਖੀ ਤੜਕ ਜੇ ਸੀ।
ਐਸੇ ਤਾਂ ਕਸਬੇ ਭਰ ਕੇ ਚੱਲ ਵੜੋ ਡੀਸੀ ਦਫ਼ਤਰ, ਜਿੱਥੇ ਉਹ ਕਿੱਥੇ ਜਾਂਦੇ ਹੁੰਦੇ ਆਪਾਂ।
ਆਹ ਗਲੀ ਦਾ ਹਾਲ ਆ, ਗਾਰਾ ਹੀ ਗਾਰਾ, ਕੋਈ ਸਫਾਈ ਨਹੀਂ।
ਘਰੇ ਲੈ ਕੇ ਲਿਆ।